ਜਿਹੜੀਆਂ ਸੰਗਤਾਂ ਨੇ ਸ੍ਰੀ ਫਤਿਹਗੜ੍ਹ ਸਾਹਿਬ ਜਾਣਾ ਨਾ, ਸ਼ਹੀਦੀ ਜੋੜ ਮੇਲੇ ਤੇ ਜਾਣਾ, ਉਹਨਾਂ ਵਾਸਤੇ ਸਪੈਸ਼ਲ ਵੀਡੀਓ ਬਣਾਉਣ ਆਇਆ। ਤੁਹਾਡੀਆਂ ਨਾ ਟਰਾਲੀਆਂ ਵਾਸਤੇ, ਤੁਹਾਡੇ ਟਰੱਕਾਂ ਵਾਸਤੇ ਵਾਟਰਪ੍ਰੂਫ ਤਰਪਾਲਾਂ ਦਾ ਬਹੁਤ ਵੱਡਾ ਸਟਾਕ ਆ ਗਿਆ ਬਰਨਾਲੇ। ਆ ਜਿਹੜੇ ਮਰਜ਼ੀ ਸਾਈਜ਼ ਦੇ ਵਿੱਚ ਲਿਜਾਣੀਆਂ ਨੇ ਬਾਈ, ਚੈੱਕ ਕਰਵਾ ਦੇ। ਚਾਹੇ ਅਠਾਰਾਂ ਫੁੱਟੀ ਟਰਾਲੀ ਹੈ, ਚਾਹੇ ਵੀਹ ਫੁੱਟੀ ਟਰਾਲੀ ਹੈ, ਜਿਹੜੇ ਮਰਜ਼ੀ ਸਾਈਜ਼ ਦੇ ਵਿੱਚ ਤੁਸੀਂ ਆਹ ਤਰਪਾਲਾਂ ਲੈ ਜਾਓ। ਵੱਡੀ ਗੱਲ ਹੋਰ ਹੈ, ਜੇ ਤੁਹਾਡੀ ਤੁਸੀਂ ਕੰਬਾਈਨ ਢੱਕਣੀ ਆ, ਕੰਬਾਈਨ ਵਾਸਤੇ ਵੀ ਵੱਡੀਆਂ ਤਰਪਾਲਾਂ ਨੇ। ਵਾਟਰਪ੍ਰੂਫ ਤਰਪਾਲਾਂ ਨੇ, ਇੱਕ ਸੌ ਇੱਕ ਪਰਸੈਂਟ ਗਾਰੰਟੀ ਵਾਲੀਆਂ ਨੇ। ਗਰਮੀ ਵਾਸਤੇ ਮੱਛਰਦਾਨੀਆਂ ਪਈਆਂ ਨੇ। ਕਿ ਭੂੰਗ ਦਾ ਕੰਮ ਕਰਦੇ ਹੋ, ਤੂੜੀ ਵਾਲੀਆਂ ਟਰਾਲੀਆਂ ਵਾਸਤੇ ਤੁਹਾਨੂੰ ਭੂੰਗ ਦਾ ਕੱਪੜਾ ਚਾਹੀਦਾ, ਜਿੰਨਾ ਮਰਜ਼ੀ ਲੈ ਜਾਓ। ਜੇ ਤੁਸੀਂ ਫਾਰਮਾਂ ਨਾਲ ਜੁੜੇ ਹੋਏ ਹੋ, ਠੰਡ ਤੋਂ ਬਚਾਉਣਾ ਚੂਚਿਆਂ ਨੂੰ, ਤਾਂ ਆਹ ਕਵਰ ਸਾਈਡਾਂ ਤੇ ਲਾਓ ਫਾਰਮ ਦੇ, ਜਮੀ ਹਵਾ ਨਹੀਂ ਅੰਦਰ ਪੈਂਦੀ। ਜਿਹੜੇ ਆਹ ਪਏ ਨੇ ਨਾ ਧਰਮੇ, ਆਹ ਇਹ ਇਹ ਟਰਾਲੀਆਂ ਦੇ ਬਣੇ ਬਣਾਏ ਬੈੱਡ ਨੇ। ਜਿਹੜੇ ਮਰਜ਼ੀ ਸਾਈਜ਼ ਦੇ ਵਿੱਚ ਤੁਹਾਡੀ ਟਰਾਲੀ ਹੈ, ਸਿਰਫ ਤੁਸੀਂ ਬੱਦਰੀਆਂ ਕਸਣੀਆਂ ਨੇ, ਨਾਲ ਦੀ ਨਾਲ ਬੈੱਡ ਤਿਆਰ ਹੋਇਆ, ਪੰਜਾਂ ਮਿੰਟਾਂ ਦੇ ਵਿੱਚ ਟਰਾਲੀ ਕਵਰ ਕਰ ਲੈਂਦਾ। ਆਹ ਆਹ ਟਰੱਕਾਂ ਵਾਸਤੇ ਤਰਪਾਲਾਂ, ਕੰਬਾਈਨਾਂ ਢੱਕਣ ਵਾਸਤੇ ਹਨਾ ਤਰਪਾਲਾਂ, ਤੇ ਵੱਡੇ ਤੋਂ ਵੱਡੇ ਸਾਈਜ਼ ਦੇ ਵਿੱਚ ਪਈਆਂ ਨੇ। ਜੇ ਤੁਸੀਂ ਕਹੋਗੇ ਨਾ ਵੀ ਸਾਨੂੰ ਪੰਜਾਹ ਫੁੱਟ ਲੰਬੀ ਚਾਹੀਦੀ ਹੈ, ਪੰਜਾਹ ਫੁੱਟ ਚੌੜੀ ਤਰਪਾਲ ਚਾਹੀਦੀ ਹੈ, ਸਾਰੀਆਂ ਚੀਜ਼ਾਂ ਦਾ ਉਰੇ ਹੱਲ ਹੈ। ਸ਼ਹਿਰ ਬਰਨਾਲੇ ਖੜੇ ਆ, ਪੰਜਾਬ ਢੂਲਾ ਸਟੋਰ ਤੇ। ਨੰਬਰ ਸਕਰੀਨ ਤੇ ਆ, ਫਟਾਫਟ ਸੰਪਰਕ ਕਰ ਲਓ। ਆ ਦੇਖੋ, ਚਾਰੇ ਪਾਸੇ ਤਰਪਾਲੀ ਤਰਪਾਲਾਂ ਚਿਣੀਆਂ ਪਈਆਂ ਨੇ, ਬਹੁਤ ਸਸਤੇ ਰੇਟਾਂ 'ਚ ਹੈ। ਕਰੋ ਸੰਪਰਕ। ਨਾਲ ਦੀ ਨਾਲ ਇਧਰਲੇ ਪਾਸੇ ਰੱਸੇ ਵੀ ਪਏ ਆ। ਆ ਦੇਖੋ, ਰੱਸੇ, ਬੱਦਰੀਆਂ, ਟਰੈਕਟਰਾਂ ਵਾਲੇ ਟੋਚਨ, ਸੀਟਾਂ ਦੇ ਕਵਰ, ਦੇਖ ਟਰੱਕਾਂ ਵਾਲੀਆਂ ਬੈਲਟਾਂ, ਟਰੈਕਟਰ ਨੂੰ ਢੱਕਣ ਵਾਸਤੇ ਕਵਰ, ਕਾਰਾਂ ਦੇ ਕਵਰ, ਮੋਟਰਸਾਈਕਲਾਂ ਦੇ ਕਵਰ, ਹਰ ਇੱਕ ਚੀਜ਼ ਮਿਲੂ ਯਾਰ। ਸ਼ਹਿਰ ਬਰਨਾਲੇ ਆ ਜੋ ਛੋਟੀ ਟਰੈਕਟਰ ਮੰਡੀ ਦੇ ਸਾਹਮਣੇ ਪੰਜਾਬ ਢੂਲਾ ਸਟੋਰ, ਪੰਜਾਬ ਤਰਪਾਲ ਸਟੋਰ ਤੇ ਨੰਬਰ ਸਕਰੀਨ ਤੇ ਆ।